ਦੀ ਸੇਵਾ ਵੱਲ ਹੋਣਾ ਚਾਹੀਦਾ ਹੈ। ਆਪਾਂ ਹਰ ਰੋਜ਼ ਗੁਰਦੁਆਰਾ ਸਾਹਿਬ, ਮੰਦਰ ਮੱਥਾ ਟੇਕਣ ਜਾਂਦੇ ਹਾਂ। ਅਗਰ ਆਪਣੇ ਆਲੇ ਦੁਆਲੇ ਇਸ ਮਨੁੱਖਤਾ ਦੀ ਸੇਵਾ ਕੀਤੀ ਜਾਵੇ ਤਾਂ ਉਹ ਗੁਰਦੁਆਰਾ ਸਾਹਿਬ ਜਾਣ ਤੋਂ ਵੀ ਕਿਤੇ ਉੱਪਰ ਹੈ।
अब ये पेशेंट आगे चला जाएगा।
ਧੰਨਵਾਦ।
ਹਾਂਜੀ, ਆਪਣਾ
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਅਜੇ ਜਿੰਦਲ ਹੈ।
ਸਰ, ਕੀ ਕਹੋਗੇ ਅੱਜ ਦੇ ਕੈਂਪ ਲੱਗੇ ਜਿਹੜਾ?
ਹਾਂਜੀ, ਸਾਡੇ ਉਰੇ ਅੱਜ ਆਪਣਾ ਪੰਜਾਬ ਫਾਊਂਡੇਸ਼ਨ ਦੇ ਰੋਟਰੀ ਕਲੱਬ ਚੰਡੀਗੜ੍ਹ ਵੱਲੋਂ ਅੰਗਹੀਨਾਂ ਦੇ ਲਈ ਕੈਂਪ ਲਗਾਇਆ ਜਾ ਰਿਹਾ। ਇਹ ਕੈਂਪ ਮਾਡਰਨ ਸੈਕੂਲਰ ਸਕੂਲ ਧੂਰੀ ਵਿੱਚ ਲਗਾਇਆ ਜਾ ਰਿਹਾ ਹੈ। ਇਹ ਕੈਂਪ ਦੀ ਅਗਵਾਈ ਸਰਦਾਰ ਜਗਜੀਤ ਸਿੰਘ ਜੀ ਤੇ ਪ੍ਰਿੰਸੀਪਲ ਸੁਨੀਲ ਕਦਮ ਜੀ ਦੁਆਰਾ ਕੀਤੀ ਗਈ ਹੈ। ਤੇ ਇਸ ਕੈਂਪ ਦੇ ਵਿੱਚ ਅਸੀਂ ਦੇਖਿਆ ਕਿ ਪੰਜਾਬ ਭਰ ਦੇ ਵਿੱਚੋਂ ਇੱਥੇ ਕਾਫੀ ਜ਼ਿਆਦਾ ਮਰੀਜ਼ ਆਏ, ਜਿਨ੍ਹਾਂ ਕੋਲੇ ਜਿਹੜੇ ਕਿਸੇ ਨਾ ਕਿਸੇ ਹੱਥਾਂ ਪੈਰਾਂ ਤੋਂ ਜਾਂ ਆਪਣੀ ਲੱਤ ਤੋਂ ਵਾਂਝੇ ਸਨ, ਤੇ ਉਸ ਤੋਂ ਵਿੱਚ ਉਹਨਾਂ ਨੂੰ ਇੱਥੇ ਬਿਲਕੁਲ ਮੁਫਤ ਇੱਥੇ ਕੈਂਪ ਲਗਾ ਕੇ ਉਹਨਾਂ ਨੂੰ ਲੱਤਾਂ, ਪੈਰ ਜਾਂ ਜੋ ਵੀ ਉਹਦੀ ਚੀਜ਼ ਦੀ ਜ਼ਰੂਰਤ ਸੀਗੀ, ਉਹ ਲਗਾਈ ਗਈ ਹੈ, ਜਿਸ ਦੇ ਨਾਲ ਉਹਨਾਂ ਦੇ ਇੱਕ ਮੁਖ 'ਤੇ ਇੱਕ ਵੱਖਰੀ ਮੁਸਕਾਨ ਪ੍ਰਾਪਤ ਹੋਈ ਹੈ, ਜੋ ਦੇਖ ਕੇ ਸਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋਈ ਹੈ। ਤੇ ਇਸ ਕੈਂਪ ਦੀ ਖਾਸੀਅਤ ਇਹ ਹੈ ਕਿ ਇਸ ਕੈਂਪ ਦੇ ਦੌਰਾਨ ਇੱਕ ਦਿਨ ਦੇ ਵਿੱਚ ਹੀ ਉਦੋਂ ਹੀ ਨਾਪ ਲਿੱਤਾ ਜਾਂਦਾ ਹੈ ਤੇ ਉਸ ਟਾਈਮ ਹੀ ਇਹ ਤਿਆਰ ਕਰਕੇ ਇੱਕ ਦਿਨ ਵਿੱਚ ਹੀ ਲਗਾਏ ਦਿੱਤੇ ਜਾਂਦੇ ਹਨ। ਤੇ ਇੱਥੇ ਬਾਕੀ ਪੇਸ਼ੈਂਟਾਂ ਦੇ ਰਹਿਣ ਦੇ ਲਈ, ਉਹਨਾਂ ਦੇ ਲਈ ਖਾਣਾ, ਲੰਗਰ ਪਾਣੀ ਸਭ ਦਾ ਇੰਤਜ਼ਾਮ ਕੀਤਾ ਹੈ, ਜੋ ਅਸੀਂ ਰੋਟਰੀ ਕਲੱਬ ਦਾ ਤੇ ਆਪਣਾ ਪੰਜਾਬ ਫਾਊਂਡੇਸ਼ਨ ਦੇ ਡਾਇਰੈਕਟਰ ਸਾਹਿਬ ਸਭ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। Thank you.
Sir, ਕੀ ਨਾਮ ਤੁਹਾਡਾ?
ਮੇਰਾ ਨਾਮ ਵਤਨਦੀਪ ਸਿੰਘ ਹੈ ਜੀ। ਮੈਂ ਇਹ ਸਕੂਲ ਵਿੱਚ 12ਵੀਂ ਕਕਸ਼ਾ ਵਿੱਚ ਪੜ੍ਹਦਾ ਹਾਂ। ਮੈਂ ਅੱਜ ਦੇ ਦਿਨ ਇਸ ਕੈਂਪ ਵਿੱਚ ਐਜ਼ ਅ ਵੋਲੰਟੀਅਰ ਕੰਮ ਕਰ ਰਿਹਾ ਹਾਂ, ਜਿਸ ਨਾਲ ਮੈਨੂੰ ਬਹੁਤ ਹੀ ਖੁਸ਼ੀ ਮਿਲ ਰਹੀ ਹੈ ਅਤੇ ਲੋਕਾਂ ਦੇ ਚਿਹਰੇ 'ਤੇ ਮੁਸਕਰਾਨ ਦੇਖਦੇ ਹੋਏ।
ਕੀ ਨਾਮ ਹੈ ਸਰ ਤੁਹਾਡਾ?
ਕੈਂਸਲ ਲਿਖ ਦਿਓ ਜੀ ਇਹਦੇ ਨਾਲ।
ਮੇਰਾ ਨਾਮ ਆਪਰੇਸ਼ਨ ਦਲੀਪ ਸਿੰਘ ਹੈ।
ਕਿਹੜੀ ਕਲਾਸ ਪੜ੍ਹਦੇ ਹੋ?
ਮੈਂ ਇਸ ਸਕੂਲ ਵਿੱਚ ਪਲੱਸ 2 ਦੇ ਵਿੱਚ ਪੜ੍ਹਦਾ ਅਤੇ
ਤਾਂ ਅੱਜ ਦੇ ਕੈਂਪ ਬਾਰੇ ਕੀ ਕਹੋਗੇ?
ਇੱਕ ਕਾਫੀ ਵਧੀਆ ਕੈਂਪ ਵੀ ਇੱਕ ਵਧੀਆ ਕੈਂਪ ਆਇਆ ਹੈ ਵੀ ਜਿਸ ਕਰਕੇ ਵੀ ਕਈ ਜੋ ਪੇਸ਼ੈਂਟਸ ਨੇ, ਜਿਨ੍ਹਾਂ ਨੂੰ ਨਹੀਂ ਉਹ ਲੱਗ ਆਪਦੇ ਮਤਲਬ ਕਿ ਫਾਈਨੈਂਸ਼ੀਅਲ ਪ੍ਰੋਬਲਮਸ ਕਰਕੇ ਲਵਾ ਸਕਦੇ ਆਪਦੇ ਲੈਗਸ ਜਾਂ ਆਰਮਸ, ਉਹਨਾਂ ਲਈ ਬਹੁਤ ਵਧੀਆ ਕੈਂਪ ਆ ਵੀ ਉਹ ਵਧੀਆ ਇੱਕ ਆਪਦੇ ਇੱਥੇ ਆ ਕੇ ਫਰੀ ਦੇ ਵਿੱਚ ਲਵਾ ਸਕਦੇ ਨੇ, ਜੋ ਕਿ ਡਾਕਟਰ ਜਗਜੀਤ ਸਿੰਘ ਧੂਰੀ ਸਰ ਵੱਲੋਂ ਔਰਗਨਾਈਜ਼ ਕੀਤਾ ਗਿਆ ਅਤੇ ਉਹ ਬਹੁਤ ਵਧੀਆ ਇੱਕ ਉਪਰਾਲਾ ਵੀ ਅੱਗੇ ਪੰਜਾਬ ਨੂੰ ਬਹੁਤ ਅੱਗੇ ਲੈ ਕੇ ਜਾਇਆ ਜਾ ਸਕਦਾ ਇਸ ਦੇ ਨਾਲ।
ਤਾਂ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਜਿਵੇਂ ਅੱਜ ਕੱਲ੍ਹ ਦੇ ਪੰਜਾਬ ਦੇ ਨੌਜਵਾਨ ਨਸ਼ਿਆਂ ਵੱਲ ਜਾ ਰਹੇ ਨੇ, ਤਾਂ ਸੇਵਾ ਲਈ ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਨਸ਼ੇ ਤਾਂ ਹੀ ਇੱਦਾਂ ਨੇ ਵੀ ਆ ਰਹੇ ਯੂਥ ਨੂੰ ਖਤਮ ਹੀ ਕਰ ਰਹੇ ਨੇ ਇੱਕ ਤਰ੍ਹਾਂ, ਅਤੇ ਮੇਰੀ ਸ਼ਾਇਦ ਇਹ ਸਾਰੇ ਯੂਥ ਨੂੰ ਇਹੀ ਇੱਕ ਰਿਕੁਐਸਟ ਹੋਊਗੀ ਵੀ ਆਪਾਂ ਨਸ਼ਿਆਂ ਤੋਂ ਪਰਾਂ ਹੋ ਕੇ ਪੰਜਾਬ ਦੀ ਤਰੱਕੀ ਵੱਲ, ਆਪਦੇ ਦੇਸ਼ ਦੀ ਤਰੱਕੀ ਵੱਲ ਚੱਲੀਏ ਅਤੇ ਆਪਦੇ ਆਪ ਨੂੰ ਇੱਕ ਵਧੀਆ ਫਿਊਚਰ ਡਿਵੈਲਪ ਕਰਨ ਦੀ ਉਹ ਪ੍ਰੇਰਨਾ ਦਈਏ।
ਅੱਜ ਸੇਵਾ ਕਰਕੇ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਤੁਸੀਂ?
ਸਰ, ਬਹੁਤ ਵਧੀਆ ਮਹਿਸੂਸ ਹੋ ਰਿਹਾ ਅਤੇ ਮੈਂ ਚਾਹੂੰਗਾ ਵੀ ਕਿ ਆਉਣ ਵਾਲੀ ਯੂਥ ਜਾਂ ਆਪਣੇ ਸਕੂਲ ਦੇ ਹੋਰ ਵੀ ਬੱਚੇ ਹੋਣਗੇ, ਉਹ ਵੀ ਇਹਨਾਂ ਨੂੰ ਅੱਗੇ ਜਾ ਕੇ ਹੋਰ ਮਤਲਬ ਕਿ ਆਪਦੀ ਵਲੰਟੀਅਰ ਬਣਨ। ਅਤੇ ਮੈਂ ਆਪਦੇ ਪ੍ਰਿੰਸੀਪਲ ਸਰ the we thank you ਕਰਨਾ ਚਾਹੂੰ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਇੱਕ ਵਲੰਟੀਅਰ ਹੋਣ ਦੇ ਔਰ ਕੀ ਹੁੰਦਾ ਆਪਣੇ ਫੰਕਸ਼ਨ ਦੇ ਵਿੱਚ ਜਾਂ ਕੈਂਪ ਦੇ ਵਿੱਚ, ਅਤੇ ਉਹਨਾਂ ਦਾ ਵੀ ਕਾਫੀ ਵੱਡਾ ਯੋਗਦਾਨ ਰਿਹਾ ਇਸ ਕੈਂਪ ਦੇ ਵਿੱਚ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
Thank you sir.
Thank.
ਨਾਮ ਤੁਹਾਡਾ?
ਮੇਰਾ ਨਾਮ ਹਰਮਨ ਸ਼ਰਮਾ ਜੀ।
ਕੀ ਕਹੋਗੇ ਅੱਜ ਇਸ ਕੈਂਪ ਬਾਰੇ?
ਅੱਜ ਅਸੀਂ ਅੱਜ ਦਿਵਿਆਂਗ ਐਸੋਸੀਏਸ਼ਨ ਤੋਂ, ਬਠਿੰਡੇ ਤੋਂ ਅਸੀਂ ਇੱਥੇ ਟੀਮ ਸਾਰੀ ਪਹੁੰਚੇ ਹਾਂ ਜੀ। ਧੂਰੀ ਵਿੱਚ ਕੈਂਪ ਲੱਗਿਆ ਬਹੁਤ ਵਧੀਆ ਸਕੂਲ 'ਚ, ਸਾਨੂੰ ਬਹੁਤ ਖੁਸ਼ੀ ਹੋਈ ਅਤੇ ਦਿਵਿਆਂਗ ਭੈਣ ਭਾਈ ਨੇ ਸਾਰੇ ਇੱਥੇ ਪਹੁੰਚੇ ਨੇ ਅਤੇ ਹੱਥਾਂ ਬਾਹਾਂ ਦੇ ਅੰਗ ਲੱਗ ਰਹੇ ਨੇ ਸਾਨੂੰ। ਅਸੀਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਐਡਾ ਵੱਡਾ ਪ੍ਰੋਜੈਕਟ ਕੀਤਾ ਜੀ। ਦਿਲੋਂ ਸਲੂਟ ਹੈ ਇਹਨਾਂ ਨੂੰ। ਅਤੇ ਅਸੀਂ ਕਹਿੰਦੇ ਹਾਂ ਸਭ ਜੋ ਵੀ ਨੇ ਹੋਰ ਐਡਾ ਵੱਡਾ ਪ੍ਰੋਜੈਕਟ ਕਰਦੇ ਨੇ, ਸਭ ਕਰਿਆ ਕਰਨ ਰਲ ਮਿਲ ਕੇ ਵੀ ਅਤੇ ਭੈਣ ਭਾਈ ਦੀ ਮਦਦ ਕਰਿਆ ਕਰਨ ਜੀ। ਬਸ ਅਸੀਂ ਦਿਲੋਂ ਇਹੀ ਸਲੂਟ ਕਰਦੇ ਹਾਂ ਕਿ ਰੱਬ ਇਹਨਾਂ ਨੂੰ ਤੰਦਰੁਸਤੀ ਬਖਸ਼ੇ। ਇਹਨਾਂ ਦੀ ਇਹ ਖਾਸੀਅਤ ਬਹੁਤ ਆ ਕਿ ਜਿਸ ਦਿਨ ਇੱਥੇ ਆਉਂਦੇ ਕੈਂਪ 'ਚ, ਉਸ ਦਿਨ ਹੀ ਲਗਾ ਕੇ ਸ਼ਾਮ ਨੂੰ ਭੇਜ ਦਿੰਦੇ ਨੇ। ਸਾਰਿਆਂ ਨਾਲੋਂ ਵੱਡੀ ਖਾਸੀਅਤ ਇਹਨਾਂ ਦੀ ਇਹ ਆ। ਨਹੀਂ ਤਾਂ ਆਪਾਂ ਕਿਤੇ ਵੀ ਜਾਂਦੇ ਹਾਂ, 2 ਦਿਨ 4 ਦਿਨ ਲੱਗਦੇ ਨੇ, ਇਹ ਨਾਲ ਦੀ ਨਾਲ ਹੀ ਦਿੰਦੇ ਨੇ ਬਾਈ ਹੈਂਡ। ਠੀਕ ਹੈ ਜੀ, ਅਸੀਂ ਇਹਨਾਂ ਨੂੰ ਬਹੁਤ ਬਹੁਤ ਦਿਲੋਂ ਸਲੂਟ ਕਰਦੇ ਹਾਂ ਜੀ।
आप अपनी टिप्पणी किस बारे में पूछना किस बारे में पूछना चाहते हैं?
ਹਾਂਜੀ। बस यही।
साधना समिति, जयपुर ब्रांच, दिल्ली से हूँ और हम यहाँ धूरी में जो कैंप है, उसमें पैर लगाने के इसमें संस्था की तरफ से आए हुए हैं और सबको फ्री सेवा देने का वो है हमारा प्लान। लगभग 80 से 90 पैर हम देते हैं।
कितनी टाइम सेवा कर रहे हो यहाँ पे?
मैं पिछले 25 सालों से इसमें संस्था से जुड़ा हुआ हूँ।
ਜਿਨ੍ਹਾਂ ਲੋਕਾਂ ਦੇ ਹੱਥ ਨਹੀਂ ਹੁੰਦੇ, ਉਹਨਾਂ ਦੇ ਵੀ ਹੱਥ ਨਾਲ ਦੀ ਨਾਲ ਬਣਾ ਕੇ ਪ੍ਰਬੰਧਕਾਂ ਵੱਲੋਂ, ਡਾਕਟਰ ਦੀ ਮਾਹਿਰ ਟੀਮ ਵੱਲੋਂ ਦਿੱਤੇ ਜਾਂਦੇ ਨੇ। ਬਾਹਰੋਂ ਆਉਣ ਵਾਲੇ ਮਰੀਜ਼ਾਂ ਲਈ ਇੱਥੇ ਵਿਸ਼ਾਲ ਲੰਗਰ, ਚਾਹ ਪਾਣੀ ਪੂਰਾ ਇੰਤਜ਼ਾਮ ਕੀਤਾ ਗਿਆ ਹੈ।
जनरली ये सारा इतना लंबा प्रोसेस कोई नहीं करता कि वो मेजरमेंट आज ले लिया, फिर वो बनाएगा, फिर एक महीने बाद बुलाएगा कि
ਅੱਜ ਮਾਡਰਨ ਸਕੂਲ ਵਿੱਚ ਅੰਗਹੀਣ ਵਿਅਕਤੀਆਂ ਲਈ ਇੱਕ ਵਿਸ਼ਾਲ ਕੈਂਪ ਲਗਾਇਆ ਗਿਆ। ਇਸ ਕੈਂਪ ਦੀ ਵਿਸ਼ੇਸ਼ਤਾ ਇਹ ਹੈ ਕਿ ਕੈਂਪ ਵਾਲੇ ਦਿਨ ਹੀ ਲੱਤ ਬਾਂਹ ਲਾ ਕੇ
ये अलग अलग साइज के छोटे बच्चे का भी वो छोटे से
ਦਿੱਤੀ ਜਾਂਦੀ ਹੈ, ਜਿਸ ਵਿੱਚ ਪੰਜਾਬ ਭਰ ਤੋਂ ਦੂਰੋਂ ਦੂਰੋਂ ਲੋਕਾਂ ਨੇ ਆ ਕੇ ਇਸ ਕੈਂਪ ਦਾ ਲਾਭ ਵੀ ਲਿਆ।
तो इस तरह से जो रिक्वायरमेंट है, जो पैर का पे गर्म करके स्लीव के ऊपर।
पर हम चढ़ाते हैं, फिर उसकी पिनिंग करते हैं, रिवेटिंग करते हैं। पैर तैयार ये हो गया। सपोज कर लीजिए किसी का है, तो ये उसका ये पूरा पैर कटा हुआ है, तो इसमें ये दो पार्ट में ये पैर बना है।
तो यहाँ से कट गया होगा ना ये?
हाँ, तो ये उसकी रिक्वायरमेंट है।
तो अब इसका भी ऊपर यहीं से कटा है, इसका भी वहीं से कटा है, तो इनमें फर्क क्या है मतलब दोनों में?
इसका भी यहाँ से कटा है। हाँ,
जैसे ये वो ऐसे बनाई है, ऐसे क्यों बनाई?
ये कोई जो यंग बच्चा है 18-20 साल का और बॉडी अच्छी बिल्ट है उसकी, तो ये उसको हम देते हैं उस केस में, क्योंकि उसका बॉडी वेट इतना है और वो स्ट्रिक्ट रह सकता है। अब कोई ओल्ड एज पर्सन है, ये चलते चलते ही अपने आप फोल्ड हो सकता है।
जब इसको ऐसे थोड़ा सा लाओगे।